ਆਪ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਵੋਟਾਂ ਦੀ ਧਾਂਦਲੀ ਬੰਦ ਕਰੋ, ਬੰਦ ਕਰੋ, ਬੰਦ ਕਰੋ। ਧੱਕੇਸ਼ਾਹੀ ਨਹੀਂ ਚਲੇਗੀ, ਨਹੀਂ ਚਲੇਗੀ, ਨਹੀਂ ਚਲੇਗੀ।
jalandhar ਦੇ adampur ਏਰੀਏ ਦੇ sikanderpur ਪਿੰਡ ਦੇ ਵਿੱਚ ਜਿੱਥੇ ਹੈਗਾ ਚੋਣਾਂ ਨੂੰ ਲੈ ਕੇ ਵੱਡਾ ਇਨਸੀਡੈਂਟ ਹੋਇਆ, ਤਾਂ ਸ਼੍ਰੋਮਣੀ Akali Dal ਦੇ ਜਿਹੜੇ ਬੈਲਟ ਪੇਪਰ ਸੀਗੇ ਉਹਨਾਂ ਨੂੰ ਕਿਤੇ ਕਿਤੇ ਨਹੀਂ ਇੱਥੇ ਨਹੀਂ ਭੇਜਿਆ ਗਿਆ, ਜਿਸ ਤੋਂ ਬਾਅਦ ਸ਼੍ਰੋਮਣੀ Akali Dal ਦੇ ਵਰਕਰਾਂ ਵਿੱਚ ਭਾਰੀ ਰੋਸ ਸੀਗਾ ਤੇ ਇਹ ਜਿਹੜੀ VOTING ਪ੍ਰਤੀਕਿਰਿਆ ਇੱਥੇ ਪਿਛਲੇ 2 ਘੰਟੇ ਤੋਂ ਰੁਕੀ ਹੋਈ ਹੈ। ਔਰ ਕਿਤੇ ਨਾ ਕਿਤੇ ਦੱਸਿਆ ਜਾਵੇ ਜੇ ਸ਼੍ਰੋਮਣੀ Akali Dal ਵੱਲੋਂ ਇਹ ਰੋਸ ਵੀ ਜਤਾਇਆ ਗਿਆ ਹੈਗਾ ਔਰ ਪੰਜਾਬ ਸਰਕਾਰ ਦੇ ਖਿਲਾਫ ਨਾਅਰੇਬਾਜ਼ੀ ਕੀਤੀ ਗਈ ਹੈਗੀ ਆ। ਤਾਂ 2 ਘੰਟੇ ਤੋਂ ਜਿਹੜੀ ਆ ਚੋਣ ਪ੍ਰਤੀਕਿਰਿਆ ਇੱਥੇ ਜਿਹੜਾ ਹੈਗਾ sikanderpur ਪਿੰਡ ਦੇ ਵਿੱਚ ਰੁਕੀ ਹੋਈ ਆ, ਕਿਉਂਕਿ ਜਿਸ ਤਰੀਕੇ ਦੇ ਨਾਲ ਬੈਲਟ ਪੇਪਰ ਨਹੀਂ ਭੇਜੇ ਗਏ ਔਰ ਹਾਲ ਤੱਕ ਜਿਹੜੀਆਂ ਵੋਟਾਂ ਪਹਿਲੇ ਪੈ ਚੁੱਕੀਆਂ ਸੀ ਉਸ ਦੇ ਵਿੱਚ ਸ਼੍ਰੋਮਣੀ Akali Dal ਦਾ ਚੋਣ ਨਿਸ਼ਾਨ ਨਹੀਂ ਸੀਗਾ, ਤਾਂ ਕਿਤੇ ਨਾ ਕਿਤੇ ਸ਼੍ਰੋਮਣੀ Akali Dal ਵੱਲੋਂ ਜਿਹੜੇ ਪੰਜਾਬ ਸਰਕਾਰ ਦੇ ਉੱਪਰ ਵੱਡੇ ਜਿਹੜੇ ਇਲਜ਼ਾਮ ਲਗਾਏ ਗਏ ਨੇ ਕਿ ਜਿਹੜਾ ਸਰਕਾਰ ਵੱਲੋਂ ਜਾਣਬੁੱਝ ਕੇ ਅਜਿਹੇ ਕਦਮ ਜਿਹੜੇ ਕੀਤੇ ਜਾ ਰਹੇ ਆ, ਔਰ ਪ੍ਰਸ਼ਾਸਨ ਵੱਲੋਂ ਵੀ ਜਿਹੜੇ ਇਹੀ ਗੱਲ ਕਹੀ ਗਈ ਹੈਗੀ ਆ ਕਿ ਜਲਦੀ ਇਸ ਦਾ ਜਿਹੜਾ ਸਮਾਧਾਨ ਕੱਢਿਆ ਜਾਵੇਗਾ ਔਰ ਕਿਤੇ ਨਾ ਕਿਤੇ ਜਿਹੜੀ ਆ ਵੋਟ ਪ੍ਰਤੀਕਿਰਿਆ ਜਿਹੜੀ ਹੋ ਚੁੱਕੀ ਸੀ ਉਸ ਨੂੰ ਰੱਦ ਕਰਕੇ ਔਰ ਜਿਹੜਾ ਹੈਗਾ ਮੁੜ ਜਿਹੜਾ ਜਿੰਨਾ ਸਮਾਂ ਖਰਾਬ ਹੋਇਆ ਉਸ ਨੂੰ ਦੁਬਾਰਾ ਜਿਹੜਾ ਸ਼ੁਰੂ ਕੀਤਾ ਜਾਵੇਗਾ, ਪਰ ਹਾਲੇ ਤੱਕ ਜਿਹੜੀ ਚੋਣ ਪ੍ਰਤੀਕਿਰਿਆ ਇੱਥੇ ਸ਼ੁਰੂ ਨਹੀਂ ਹੋਈ।
ਇਹ 99 ਨੰਬਰ ਬੂਥ sikanderpur ਮੇਰੇ zilaparishad 'ਚ ਪੈਂਦਾ ਆ। ਤੋ ਜਦੋਂ ਸਵੇਰੇ ਪੋਲਿੰਗ ਸ਼ੁਰੂ ਹੋਈ ਆ, ਜਦੋਂ ਬੈਲਟ ਪੇਪਰ ਖੋਲ੍ਹਿਆ ਤੇ ਤੱਕੜੀ ਨਿਸ਼ਾਨ ਦਾ ਬੈਲਟ ਪੇਪਰ ਨਹੀਂ ਇੱਥੇ ਆਇਆ। ਸੋ ਸਰਕਾਰ ਧਾਂਦਲੀ ਕਰਨੀ ਚਾਹੁੰਦੀ ਹੈ ਇਹੋ ਜਿਹੇ ਕੰਮ ਕਰਕੇ। ਸੋ ਸਾਡੀ ਕੜੇ ਸ਼ਬਦਾਂ ਵਿੱਚ ਨਿੰਦਾ ਆ, ਸਰਕਾਰ ਨੂੰ ਚੇਤਾਵਨੀ ਆ ਕਿ ਇਹੋ ਜਿਹੇ ਕੰਮਾਂ ਤੋਂ ਸਰਕਾਰ ਬਾਜ਼ ਆ ਜਾਵੇ, ਕਿਉਂਕਿ ਅਸੀਂ ਝੁਕਣਾ ਨਹੀਂ ਸਰਕਾਰ ਦੇ ਅੱਗੇ। ਅਸੀਂ ਸਰਕਾਰ ਦਾ ਜਿੰਨਾ ਹੋਇਆ ਓਨਾ ਡਟਵਾਂ ਵਿਰੋਧ ਕਰਾਂਗੇ, ਕਿਉਂਕਿ ਸਰਕਾਰ ਧਾਂਦਲੀ ਕਰਕੇ ਜਿੱਤ ਕੇ ਅੱਗੇ ਆਉਣਾ ਚਾਹੁੰਦੀ ਆ, ਕਿਉਂਕਿ ਲੋਕ ਸਰਕਾਰ ਨੂੰ ਮੂੰਹ ਨਹੀਂ ਲਾ ਰਿਹਾ, ਲੋਕ ਪਿੰਡਾਂ 'ਚ ਵਿਰੋਧ ਕਰਨ ਰਹੇ ਹੋ ਆ। ਸੋ ਹੁਣ ਇੱਦਾਂ ਦੇ ਹੱਥ ਕੰਡੇ ਅਪਣਾ ਕੇ ਜਿਹੜੀ ਸਰਕਾਰ ਆ ਉਹ ਸਾਨੂੰ ਹਰਾਉਣਾ ਚਾਹੁੰਦੀ ਆ। ਸੋ ਸਰਕਾਰ ਨੂੰ ਮੇਰੀ ਚੇਤਾਵਨੀ ਆ ਕਿ ਇਹੋ ਜਿਹੇ ਕੰਮ ਬੰਦ ਕਰ ਦੇਵੇ, ਵਧੀਆ ਤਰੀਕੇ ਨਾਲ ਸ਼ਾਂਤਮਈ ਵੋਟਾਂ ਕਰਾਉਣ। ਅਸੀਂ ਸਰਕਾਰ ਦਾ ਸ਼ਾਂਤਮਈ ਤਰੀਕੇ ਸਾਥ ਦੇਵਾਂਗੇ, ਪਰ ਜੇ ਧੱਕਾ ਕਰਨਗੇ ਤਾਂ ਅਸੀਂ ਡਟਵਾਂ ਵਿਰੋਧ ਕਰਾਂਗੇ ਇਹਨਾਂ ਦਾ। ਕਿਉਂ ਜੀ, ਜਦ ਬੈਲਟ ਪੇਪਰ ਨਹੀਂ ਤਾਂ ਵੋਟ ਕਿੱਥੋਂ ਪੈਣੀ ਸੀਗੀ?
ਤਕਰੀਬਨ 2 ਘੰਟੇ ਲੇਟ ਹੋ ਚੁੱਕੇ ਆ ਜੀ।
2 ਘੰਟੇ ਵੋਟਾਂ ਲੇਟ ਹੋ ਗਈਆਂ ਆ। ਸੋ ਬੈਲਟ ਪੇਪਰ ਹੀ ਨਹੀਂ ਹੈਗਾ। ਉਹ ਤਾਂ ਜਦੋਂ ਸਾਡੇ ਵਰਕਰ ਵੋਟਾਂ ਪਾਉਣ ਗਏ ਉਦੋਂ ਦੇਖਿਆ ਤਕੜੀ ਨਿਸ਼ਾਨ ਹੈ ਨਹੀਂ, ਲੋਕਾਂ ਦੇ ਵਿੱਚ ਰੋਸ ਆਇਆ ਵੀ ਸਾਡਾ ਸਿੰਬਲ ਇਹ ਹੈ ਨਹੀਂਗਾ। ਤਾਂ ਫਿਰ ਮੈਨੂੰ ਇਹਨਾਂ ਨੇ ਫੋਨ ਕੀਤਾ ਬਾਅਦ 8:10 ਤੇ ਇੱਥੇ ਮੈਂ ਪਹੁੰਚ ਗਿਆ। ਜਦੋਂ ਮੈਂ ਦੇਖਿਆ ਤਾਂ ਮੇਰਾ ਸਿੰਬਲ ਹੀ ਨਹੀਂ ਹੈਗਾ ਇੱਥੇ। ਸੋ ਸਰਕਾਰ ਧਾਂਦਲੀ ਕਰਨਾ ਚਾਹੁੰਦੀ ਆ, ਧਾਂਦਲੀ ਨਾਲ ਜਿੱਤਣਾ ਚਾਹੁੰਦੀ ਆ। ਸੋ ਮੇਰੀ ਸਰਕਾਰ ਨੂੰ ਚੇਤਾਵਨੀ ਹੈ, ਇੱਦਾਂ ਦੇ ਜਿਹੜੇ ਹੱਥ ਕੰਡੇ ਅਪਣਾਉਣੇ ਇਹ ਬੰਦ ਕਰ ਦੇਵੇ। ਮੈਨੂੰ ਇਹਦਾ ਜਿੱਥੋਂ ਤੱਕ ਵੀ ਵਿਰੋਧ ਕਰਨਾ ਪਿਆ ਮੈਂ ਕਰੂੰਗਾ, ਜਿੰਨਾ ਮੈਨੂੰ ਐਜੀਟੇਸ਼ਨ ਕਰਨੀ ਮੈਂ ਕਰੂੰਗਾ, ਮੈਂ ਪਿੱਛੇ ਨਹੀਂ ਹਟੂੰਗਾ। ਮੈਂ ਸਰਕਾਰ ਦੇ ਦਬਾਅ ਅੱਗੇ, ਮੈਂ ਸਰਕਾਰ ਦੇ ਪ੍ਰੈਸ਼ਰ ਅੱਗੇ ਕਿਸੇ ਵੀ ਕੀਮਤ ਝੁਕਾਂਗਾ ਨਹੀਂ।
ਸਰਕਾਰ ਨੂੰ ਇਲੈਕਸ਼ਨ ਕਰਾਉਣ ਦੀ ਲੋੜ ਹੀ ਨਹੀਂ, ਸਰਕਾਰ ਸਿੱਧੇ ਹੀ ਬੰਦੇ ਆਪਣੇ ਇਲੈਕਟ ਕਰ ਲਵੇ। ਦੂਸਰੀ ਗੱਲ, ਮੇਨ ਗੱਲ ਆ, ਜਿਹੜੇ ਬੈਲਟ ਪੇਪਰ ਅੰਦਰ ਆਏ ਆ, ਆਰਓ ਸਾਹਿਬ ਦੇ ਸਾਈਨਾਂ ਤੋਂ ਬਿਨਾਂ ਨਹੀਂ ਆ ਸਕਦੇ ਅੰਦਰ। ਇਹ ਕਹਿ ਰਹੇ ਆ ਸਾਡੇ ਤੋਂ ਮਿਸਟੇਕ ਹੋਈ ਹੈ, ਮਿਸਟੇਕ ਨਹੀਂ ਹੈਗੀ, ਇਹ ਧਾਂਦਲੀ ਆ ਸ਼ਰੇਆਮ, ਤਾਂ ਇਹ ਅਸੀਂ ਬਰਦਾਸ਼ਤ ਨਹੀਂ ਕਰਾਂਗੇ।
ਜੀ
VOTING 2 ਘੰਟੇ ਤੋਂ ਸਟਾਪ ਹੈ ਜੀ। 8 ਵਜੇ ਦੀ VOTING ਸ਼ੁਰੂ ਹੋਈ ਹੈ, ਤਕਰੀਬਨ 10:15 ਹੋ ਗਏ, ਹਾਲੇ 2 ਘੰਟੇ ਹੋ ਗਏ VOTING, ਸਿਰਫ 12-13 ਵੋਟਾਂ ਪਈਆਂ ਸਰ। ਅਧਿਕਾਰੀ ਬਸ ਟਾਈਮ ਦੇ ਰਿਹਾ ਸਾਨੂੰ, ਲਾਰੇ ਲੱਪੇ ਲਾ ਰਿਹਾ ਆ, ਵੇਟ ਕਰੋ ਵੇਟ ਕਰੋ ਕਰੀ ਜਾ ਰਿਹਾ।
ਵੇਟ ਕਰੋ, ਵੇਟ ਕਰੋ ਕਰੀ ਜਾਂਦੇ ਆ।
ਇਹਨਾਂ ਦਾ ਕਹਿਣਾ ਆ ਵੀ ਇਹ ਸਾਰੇ ਜਿਹੜੇ ਬੈਲਟ ਪੇਪਰ ਆ ਉਹ ਸਾਡੇ ਤੋਂ ਬਾਈ ਮਿਸਟੇਕ ਆਏ ਆ, ਲੇਕਿਨ ਇਹ ਬਾਈ ਮਿਸਟੇਕ ਨਹੀਂ ਆਏ। ਇਹ ਜਿਹੜੀ ਜਿਉਂ ਇਹ ਕੰਮ ਸ਼ੁਰੂ ਹੋਇਆ ਆ ਤਰਨਤਾਰਨ ਇਲੈਕਸ਼ਨ ਤੋਂ, ਇਹਨਾਂ ਨੂੰ ਇੱਦਾਂ ਲੱਗਦਾ ਆ ਵੀ ਅਸੀਂ ਇਹ ਜਿਹੜੀਆਂ ਵੋਟਾਂ ਦਾ ਕੰਮ ਆ ਇਸ ਤਰੀਕੇ ਦੇ ਨਾਲ ਅਸੀਂ ਆਪਦੇ ਜਿਹੜੇ ਕੈਂਡੀਡੇਟਸ ਆ ਉਹਨਾਂ ਨੂੰ ਜਿਤਾ ਲਾਂਗੇ ਔਰ ਸਾਡੇ Akali Dal ਦੇ ਜਿਹੜੇ Candidate ਆ, ਉਹਨਾਂ ਨੂੰ ਵੋਟ ਹੀ ਨਹੀਂ ਪਊਗੀ ਤਾਂ ਉਹ ਹਾਰ ਜਾਣਗੇ। ਇਹੋ ਜਿਹਾ ਕੰਮ ਜਿਹੜਾ ਨਾ ਤਾਂ ਸ਼੍ਰੋਮਣੀ Akali Dal ਨੇ ਜਰਨਾ ਤੇ ਨਾ ਸ਼੍ਰੋਮਣੀ Akali Dal ਦੇ ਵਰਕਰਾਂ ਨੇ ਜਰਨਾ।
ਤਾਂ ਤੁਸੀਂ ਦੇਖ ਸਕਦੇ ਹੋ ਕਿ ਲਗਾਤਾਰ ਜਿਹੜਾ ਹੈਗਾ ਜਿਸ ਤਰੀਕੇ ਦੇ ਨਾਲ ਅੱਜ ਪੰਜਾਬ ਦੇ ਵਿੱਚ ਸਰਕਾਰ ਵੱਲੋਂ ਅਮਨ ਅਮਾਨ ਦੇ ਨਾਲ ਇਲੈਕਸ਼ਨਾਂ ਕਰਾਉਣ ਦਾ ਜਿਹੜਾ ਦਾਅਵਾ ਕੀਤਾ ਗਿਆ, ਕਿਤੇ ਨਾ ਕਿਤੇ ਉਹ ਖੋਖਲੇ ਹੁੰਦੇ ਹੋਏ ਨਜ਼ਰ ਆ ਰਹੇ ਹੈਗੇ ਆ। ਤੇ ਹੁਣ ਜਿਹੜਾ ਹੈਗਾ ਕਿਤੇ ਨਾ ਕਿਤੇ ਦੇਖਿਆ ਜਾਵੇ ਤਾਂ ਜਿਹੜਾ ਸ਼੍ਰੋਮਣੀ Akali Dal ਔਰ ਪ੍ਰਸ਼ਾਸਨ ਦੇ ਵਿਚਕਾਰ ਜਿਹੜੀ ਮੀਟਿੰਗ ਹੋਈ ਹੈਗੀ, ਉਸ ਦੇ ਵਿੱਚ ਇਹ ਦੱਸਿਆ ਜਾ ਰਿਹਾ ਹੈਗਾ ਕਿ ਜੋ ਵੀ ਗਲਤੀ ਹੋਈ ਹੈ ਕਿਸੇ ਨਾ ਕਿਤੇ ਉਹਨੂੰ ਸੁਧਾਰਿਆ ਜਾਵੇਗਾ ਔਰ ਜਿਹੜੀ ਆ ਸਮਾਂ ਜਿਹੜਾ ਕਿਤੇ ਨਾ ਕਿਤੇ ਖਰਾਬ ਹੋਇਆ ਉਸ ਨੂੰ ਮੁੜ ਤੋਂ ਜਿਹੜਾ ਹੈਗਾ ਜਿਹੜਾ ਅੱਗੇ ਵਧਾਇਆ ਜਾਵੇਗਾ। ਪਰ ਜੇ ਤੱਕ ਦੇਖਿਆ ਜਾਵੇ ਤਾਂ ਜਿਸ ਤਰੀਕੇ ਦੇ ਨਾਲ ਬੈਲਟ ਪੇਪਰ ਨਾ ਹੋਣੇ ਔਰ ਕਿਤੇ ਨਾ ਕਿਤੇ ਵੋਟਾਂ ਪੈ ਜਾਣੀਆਂ, ਉਸ ਤੋਂ ਬਾਅਦ ਇਹ ਪਤਾ ਲੱਗਣਾ ਕਿ ਜਿਹੜਾ ਹੈਗਾ ਸ਼੍ਰੋਮਣੀ Akali Dal ਦਾ ਚੋਣ ਨਿਸ਼ਾਨ ਨਹੀਂ ਹੈਗਾ, ਤਾਂ ਜਿਸ ਤੋਂ ਬਾਅਦ ਜਿਹੜਾ ਹੈਗਾ ਸ਼੍ਰੋਮਣੀ Akali Dal ਦੇ Candidate ਜਿਹੜੇ ਸੀਗੇ ਉਹਨਾਂ ਵੱਲੋਂ ਵੀ ਰੋਸ ਪ੍ਰਦਰਸ਼ਨ ਜਿਹੜਾ ਕੀਤਾ ਗਿਆ, ਰੋਸ ਜਤਾਇਆ ਗਿਆ ਹੈਗਾ। ਪਰ ਲੱਖ ਦਾਅਵੇ ਸਰਕਾਰਾਂ ਕਰਦੀਆਂ ਨੇ ਕਿ ਜਿਹੜਾ ਕਿਤੇ ਨਾ ਕਿਤੇ ਜਿਹੜੀਆਂ ਚੋਣਾਂ ਹੈਗੀਆਂ ਕਿਤੇ ਨਾ ਕਿਤੇ ਉਹ ਨਿਰਪੱਖ ਹੋਣਗੀਆਂ, ਪਰ ਅਜਿਹੀਆਂ ਘਟਨਾਵਾਂ ਕਿਤੇ ਨਾ ਕਿਤੇ ਸਰਕਾਰ ਦੇ ਵੱਡੇ ਦਾਅਵਿਆਂ ਦੇ ਉੱਪਰ ਸਵਾਲ ਖੜ੍ਹੇ ਕਰਦੀਆਂ ਨੇ। ਤਾਂ ਹੁਣ ਹਾਲੇ ਤੱਕ ਵੀ ਜਿਹੜੀ ਆ ਤਕਰੀਬਨ 10 ਤੋਂ ਉੱਪਰਲਾ ਸਮਾਂ ਹੋ ਚੁੱਕਾ ਹੈਗਾ, ਹਾਲੇ ਵੀ ਇਸ ਪਿੰਡ ਦੇ ਵਿੱਚ ਜਿਹੜੀ ਆ ਚੋਣ ਪ੍ਰਕਿਰਿਆ ਬੰਦ ਹੈ, ਯਾਨੀ ਕਿ ਹਾਲੇ ਪ੍ਰਸ਼ਾਸਨ ਅਧਿਕਾਰੀਆਂ ਵੱਲੋਂ ਬੈਲਟ ਪੇਪਰ ਜਿਹੜੇ ਮੰਗਾਏ ਜਾਣਗੇ, ਉਸ ਤੋਂ ਬਾਅਦ ਜਿਹੜੀ ਚੋਣ ਪ੍ਰਕਿਰਿਆ ਸ਼ੁਰੂ ਹੋਵੇਗੀ। ਪਰ ਕਿਤੇ ਨਾ ਕਿਤੇ ਸਰਕਾਰ ਦੇ ਇਲੈਕਸ਼ਨ ਕਮਿਸ਼ਨ ਦੇ ਜੋ ਦਾਅਵੇ ਨੇ, ਕਿਤੇ ਨਾ ਕਿਤੇ ਉਹਨਾਂ ਦੇ ਵੱਡੇ ਸਵਾਲ ਖੜ੍ਹੇ ਹੁੰਦੇ ਹੋਏ ਨਜ਼ਰ ਆ ਰਹੇ ਨੇ। Husan Lal, PTC news, Jalandhar.